ਇਹ ਦੇਖੋ, ਅੱਜ ਮੈਂ ਨਾ ਇਹ ਸਾਰੇ ਡੱਬੇ ਦੇਖੋ ਤੁਸੀਂ ਸਜਾਏ ਐਂ ਕਰਕੇ, ਜਿੰਨੇ ਵੀ ਮਤਲਬ ਜਿਹੜੇ ਖਾਲੀ, ਉਹ ਨਿੰਬੂ ਖੱਟਾ ਲੱਗ ਗਿਆ ਨਾ ਤਾਂ ਖਾਰਸ਼ ਹੋਣ ਲੱਗੀ। ਹੁਣ ਜਿਵੇਂ ਛੋਟੀ ਛੋਟੀ ਡੱਬੀਆਂ ਦੇ ਵਿੱਚ ਮੈਂ ਸਾਰਾ ਸਮਾਨ ਕੱਢ ਲਿਆ, ਸੌਂਫ ਸੀ, ਜਵੈਨ ਸੀ, ਜਵੈਨ ਇੱਕ ਡੱਬੀ 'ਚ ਪਾ ਕੇ ਥੋੜਾ ਨਮਕ ਪਾ ਕੇ ਕਾਲਾ, ਫਿਰ ਮੈਂ ਇਹਨਾਂ ਦੇ ਬੈੱਡ ਕੋਲ ਰੱਖ ਕੇ ਆਈ, ਮੇਰੇ ਹਸਬੈਂਡ ਕੋਲੇ, ਵੀ ਖਾ ਲੈਂਦੇ ਥੋੜੀ ਥੋੜੀ। ਤੇ ਬਾਕੀ ਆ ਦੇਖੋ ਬੂੰਦੀ ਕੱਢੀ ਹਨਾ, ਨਮਕ ਕੱਢਿਆ ਭਾਈ, ਛੋਟੀ ਛੋਟੀ ਡੱਬੀਆਂ ਸਜਾਈਆਂ, ਜਿਹੜੇ ਟਿਕਾਣੇ ਤੇ ਚੀਜ਼ਾਂ ਸੀ ਉਹ ਟਿਕਾਣੇ ਤੇ ਰੱਖੀਆਂ। ਫਿਰ ਆ ਸਾਰੀ ਸੈਲਫ ਕੀਤੀ ਸਾਫ਼, ਹੈ ਨਾ। ਫਿਰ ਉਸ ਤੋਂ ਬਾਅਦ ਭਾਈ ਮੈਂ ਆਹ ਘਿਓ ਕੱਢਿਆ, ਡਾਲਡਾ ਕੱਢਿਆ, ਰਿਫਾਈਂਡ ਕੱਢਿਆ, ਹੈ, ਤੇ ਇਹ ਕੰਮ ਕੀਤੇ। ਫਿਰ ਆਹ ਅਚਾਰ ਵਾਲੀ ਡੱਬੀਆਂ ਸਾਰੀਆਂ ਸਾਫ਼ ਕੀਤੀਆਂ। ਇਹ ਕੰਮ ਮੈਂ ਕਰਕੇ ਫੇਰ ਆਈ ਸੀਗੀ, ਹਨਾ, ਤੁਹਾਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਮੈਂ ਬਣਾਏ ਅੱਜ ਚਾਵਲ। ਇਹ ਮੇਰੀ ਫਰੈਂਡ ਨੇ ਦਿੱਤੇ ਸੀਗੇ ਚਾਵਲ ਮੈਨੂੰ। ਤੇ ਮੈਨੂੰ ਕਹਿੰਦੀ ਬਣਾਉਣ ਲੱਗੇ ਤਾਂ ਪਹਿਲਾਂ ਦੇਣ ਲੱਗੇ ਡਰਾਤਾ ਮੈਨੂੰ। ਤੇ ਮੈਨੂੰ ਕਹਿੰਦੀ ਇਹਦੇ 'ਚ ਨਾ ਪਾਣੀ ਇੰਨਾ ਪੈਂਦਾ ਹੈ ਤੇ ਇਹ ਖਿਚੜੀ ਵਾਂਗੂ ਬਣਦੇ ਹੈ, ਇਹ ਜੁੜ ਜਾਂਦੇ ਹੈ, ਹਨਾ। ਤੇ ਮੈਂ ਕਿਹਾ ਤੂੰ ਮੈਨੂੰ ਦੇ ਰਹੀ ਹੈ ਕਿ ਮੈਨੂੰ ਡਰਾ ਰਹੀ ਹੈ, ਹੈਂ? ਤੇ ਮੈਨੂੰ ਨਾ ਸੱਚ ਦੱਸਾਂ, ਮੈਨੂੰ ਘਰ ਦੀ ਚੀਜ਼ਾਂ ਇੰਨੀਆਂ ਪਸੰਦ ਹੈ ਨਾ, ਕੁਛ ਵੀ ਹੋਵੇ ਸਾਗ ਦਾ, ਕਹਿੰਦੇ ਨਾ ਜਿਹੜੀ ਸਬਜ਼ੀ ਨਹੀਂ ਵੀ ਖਾਣੀ, ਮੈਨੂੰ ਪਤਾ ਚੱਲ ਜਾਂਦਾ ਨਾ ਇਹ ਘਰ ਦੀ ਹੈ। ਮੈਂ ਸੱਚ ਦੱਸਾਂ ਬਹੁਤ ਖੁਸ਼ ਹੋ ਕੇ ਬਣਾਉਂਦੀ ਵੀ ਹਾਂ, ਖਾਂਦੀ ਵੀ ਹਾਂ। ਘਰ ਦੀ ਚੀਜ਼ ਕਿੱਥੇ ਮਿਲਦੀ ਹੈ, ਹਨਾ? ਸੋ ਮੈਨੂੰ ਕੋਈ ਵੀ ਦਿੰਦਾ ਨਾ, ਜਿਵੇਂ ਮੇਰੇ ਫਰੈਂਡ ਸਰਕਲ ਦੇ ਵਿੱਚ ਜਾਂ ਕੋਈ ਇਹਨਾਂ ਨੂੰ ਇਹਨਾਂ ਦੇ ਫਰੈਂਡ ਦੇ ਦਿੰਦੇ ਆ, ਹਨਾ, ਤੇ ਘਰ ਦੀ ਚੀਜ਼ ਹੈ ਜਾਂ ਕੋਈ ਸਾਗ ਹੈ, ਮੈਂ ਤਾਂ ਫਟਾਫਟ ਕਹਿ ਦਿੰਦੀ ਹਾਂ ਹਾਂ ਲੈ ਲਓ। ਲੈਣ 'ਚ ਕਾਹਦੀ ਸ਼ਰਮ ਹੈ, ਹਨਾ ਵੀ ਘਰ ਦੀਆਂ ਚੀਜ਼ਾਂ ਕੋਈ ਧਰੀਆਂ ਵੀ ਹੈ, ਹਨਾ। ਸਾਰਾ ਦਿਨ ਬਾਜ਼ਾਰਾਂ ਦੀਆਂ ਚੀਜ਼ਾਂ ਖਾਂਦੇ ਹਾਂ। ਤੇ ਸ਼ਹਿਰਾਂ ਦੇ ਵਿੱਚ ਰਹਿ ਕੇ ਨਾ ਇਹੋ ਜਿਹੇ ਸ਼ੌਂਕ ਬਹੁਤ ਹੁੰਦੇ ਆ, ਹਨਾ, ਵੀ ਆਪਾਂ ਨੂੰ ਕੋਈ ਜਿਵੇਂ ਘਰ ਦੀ ਚੀਜ਼ ਦਿੰਦੇ ਤੇ ਆਪਾਂ ਮਨਾ ਨਹੀਂ ਕਰਦੇ। ਹੁਣ ਸਾਡੇ ਨਾ ਇੱਥੇ ਜਿਵੇਂ ਪੇਠਾ ਲੱਗਿਆ ਸੀ ਕਿਸੇ ਦੇ, ਤੇ ਫਟਾਫਟ ਕਹਿੰਦੇ ਤੁਸੀਂ ਲੈਣਾ? ਮੈਂ ਤਾਂ ਹਾਂ ਕਰਤੀ, ਮੈਂ ਨਹੀਂ ਨਾ ਕਰਦੀ ਹੈਗੀ, ਹਨਾ। ਤੇ ਹੁਣ ਜਿਵੇਂ ਤੁਸੀਂ ਦੇਖ ਲਓ, ਹਨਾ, ਆਪਾਂ ਜਿੰਨਾ ਮਰਜ਼ੀ ਵਧੀਆ ਖਾਣਾ ਬਣਾ ਲਈਏ ਘਰੇ, ਤੇ ਹੁਣ ਮੈਂ ਦਾਲ ਪਈ ਸੀ ਕਾਫੀ ਸਾਰੀ ਆਪਣੇ ਕੋਲ, ਹਨਾ, ਸ਼ਾਮ ਨੂੰ ਬਣਾ ਲੈਂਦੇ ਹਾਂ, ਕਿਸੇ ਟਾਈਮ ਨਹੀਂ ਖਾਧੀ ਜਾਂਦੀ, ਹਨਾ। ਤੇ ਅੱਜ ਕੱਲ੍ਹ ਨਾ ਚਾਵਲ ਵੀ ਘੱਟ ਖਾਧੇ ਜਾਂਦੇ, ਤਾਂ ਮੈਂ ਦਿਨੇ ਦਿਨੇ ਖਾ ਲੈਂਦੀ ਹੁੰਦੀ ਹਾਂ ਚਾਵਲ, ਹਨਾ। ਚਾਵਲ ਘੱਟ, ਸਬਜ਼ੀਆਂ ਜ਼ਿਆਦਾ ਪਾ ਕੇ ਆਪਾਂ ਬਣਾ ਕੇ ਖਾ ਲੈਂਦੇ ਹੈਗੇ ਹਾਂ। ਤੇ ਇਹ ਦਾਲ ਕਾਫੀ ਸਾਰੀ ਪਈ ਸੀ, ਵਿੱਚ ਇਹਦੇ 'ਚ ਨਾ ਖੂਬ ਸਾਰੇ ਦੋ ਤਿੰਨ ਪਿਆਜ਼ ਕੱਟ ਕੇ ਚਾਕੂ ਨਾਲ ਹੀ ਪਾ ਤੇ। ਤੇ ਚਾਕੂ ਨਾਲ ਹੀ ਕੱਟ ਕੇ ਪਿਆਜ਼ ਪਾਉਣ ਦਾ ਮਜ਼ਾ ਆਉਂਦਾ ਹੈ ਨਾ। ਤੇ ਸਬਜ਼ੀ ਦੇ ਵਿੱਚ ਵੀ ਚਾਹੇ ਆਪਾਂ ਲੱਖ ਚੋਪਰ ਮਿਕਸੀਆਂ ਦੇ ਵਿੱਚ ਕਰ ਲਈਏ, ਹੈ ਨਾ, ਸੱਚ ਦੱਸਾਂ ਪਤਾ ਕੀ ਹੱਥ ਨਾਲ ਹੀ ਕੱਟ ਕੇ ਪਿਆਜ਼ ਦਾ ਮਜ਼ਾ ਆਉਂਦਾ। ਤੇ ਚਟਨੀ ਵੀ ਦੇਖ ਲਓ ਤੁਸੀਂ, ਹੈ ਨਾ, ਮੈਨੂੰ ਇਹ ਕਿਹਾ ਸੀ ਕੁੰਡਾ ਸੋਟਾ ਲਿਆਉਂਦੇ ਹਾਂ ਤੇ ਆਪਾਂ ਚਟਨੀ ਵੀ ਕੁੰਡੇ ਸੋਟੇ 'ਚ ਬਣਾਇਆ ਕਰਾਂਗੇ। ਤੇ ਮੈਨੂੰ ਕਹਿੰਦੇ ਕੋਈ ਨਹੀਂ ਆਪਾਂ ਚੱਲਾਂਗੇ, ਪਰ ਜਾਵਾਂਗੇ ਅਸੀਂ, ਪਤਾ ਕੀ ਜਾਣ ਦਾ ਟਾਈਮ ਹੀ ਨਹੀਂ ਲੱਗਦਾ ਜਿੰਨਾ ਮਰਜ਼ੀ ਅਸੀਂ ਸੋਚੀਏ। ਕਦੇ ਇਹ ਬਿਜ਼ੀ, ਹੁਣ ਅੱਜ ਇਹ ਗਏ ਹੋਏ ਆ ਮੇਰੇ ਹਸਬੈਂਡ, ਹਨਾ, ਅਨੰਦਪੁਰ ਸਾਹਿਬ ਗਏ ਹੋਏ ਆ, ਆਫਿਸ ਵੱਲੋਂ ਗਏ ਹੋਏ ਆ ਮੇਰੇ ਹਸਬੈਂਡ। ਤੇ ਬਸ ਆ ਜਾਣਗੇ, ਰਾਤ ਨੂੰ ਆ ਜਾਣਗੇ, ਹਨਾ, ਸਹੀ ਹੈ ਨਾ। ਤੇ ਜਾਣਾ ਵੀ ਪੈਂਦਾ, ਥੋੜ੍ਹੀ ਜਿਹੀ ਆਊਟਿੰਗ ਵੀ ਹੋ ਜਾਂਦੀ, ਇੱਕ ਪਾਸੇ ਵੀ ਬੈਠਾ ਬੈਠਾ ਬੰਦਾ ਬੋਰ ਹੋ ਜਾਂਦਾ, ਸਹੀ ਹੈ ਨਾ। ਹੁਣ ਜਿਵੇਂ ਮੈਂ ਆਪਣੀ ਫਰੈਂਡ ਦੇ ਘਰੇ ਜਾ ਜਾਂਦੀ ਹਾਂ, ਹਨਾ, ਤੇ ਇਹ ਵੀ ਜਾ ਜਾਂਦੇ ਹੈਗੇ ਆ, ਬਸ ਇਸ ਤਰ੍ਹਾਂ ਹੀ, ਹਨਾ, ਟਾਈਮ ਪਾਸ ਆਪਣਾ ਹੋ ਜਾਂਦਾ, ਨਾਲੇ ਕੰਮ ਕਰਦੇ ਰਹਿੰਦੇ ਹਾਂ। ਲਓ ਜੀ, ਗੱਲਾਂ ਗੱਲਾਂ ਦੇ ਵਿੱਚ ਆਪਾਂ ਬਹੁਤ ਸੋਹਣਾ ਡੋ ਹੈ ਮੁਲਾਇਮ ਜਿਹਾ, ਹਨਾ, ਉੱਤੇ ਪੌਣਾ ਦੇ ਦਾਂਗੇ, 5 ਮਿੰਟ ਦੀ ਰੈਸਟ ਦੇਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਪਰੌਂਠੇ ਬਣਾਵਾਂਗੇ।
ਤੇ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗੀ ਕਿ ਕਦੇ ਵੀ ਨਾ ਸਰਦੀਆਂ ਦੇ ਵਿੱਚ ਤੁਸੀਂ ਜਿਵੇਂ ਦਾਲ ਸਬਜ਼ੀ ਕੋਈ ਵੀ ਹੈ ਨਾ, ਕੌਲੀਆਂ ਦੇ ਵਿੱਚ ਹਮੇਸ਼ਾ ਕਹਿੰਦੀ ਮੈਂ, ਫਰਿੱਜ ਦੇ ਵਿੱਚ ਆਪਾਂ ਕਈ ਵਾਰ ਕੌਲੀਆਂ ਇਕੱਠੀਆਂ ਹੋ ਜਾਂਦੀਆਂ, ਸਭ ਚੀਜ਼ਾਂ ਪਾ ਕੇ ਬੇਸਨ ਪਾਓ, ਆਟੇ ਦੇ ਵਿੱਚ ਗੁੰਨ ਲਓ ਅਤੇ ਉਹਦੇ ਵਿੱਚ ਥੋੜ੍ਹਾ ਦੁੱਧ ਪਾ ਦਿਓ ਹੈ ਨਾ, ਅਤੇ ਘਿਓ ਹੈ ਤਾਂ ਘਿਓ ਪਾ ਦਿਓ ਅਤੇ ਬਸ ਇਸ ਤਰ੍ਹਾਂ ਹੀ ਖਸਤਾ ਜਿਹੇ ਪਰੌਂਠੇ ਬਣਾ ਕੇ ਖਾਇਆ ਕਰੋ, ਠੀਕ ਹੈ। ਤੁਸੀਂ ਮੇਰਾ ਕਹਿਣਾ ਮੰਨ ਲਿਆ ਕਰੋ, ਠੀਕ ਹੈ। ਭਾਈ ਤੁਸੀਂ ਕਹੋਗੇ ਕੀ ਪਤਾ ਤੁਹਾਨੂੰ ਮੇਰੇ ਨਾਲੋਂ ਵੀ ਜ਼ਿਆਦਾ ਸਮਾਨ ਆਉਂਦਾ ਹੋਵੇ, ਹੈ ਨਾ, ਪਰ ਇਸ ਤਰ੍ਹਾਂ ਜੋ ਵੀ ਵੀਡੀਓ ਦੇ ਵਿੱਚ ਅੱਛਾ ਲੱਗਦਾ ਜਾਂ ਤੁਹਾਨੂੰ ਸਵਾਦ ਲੱਗਦਾ ਨਾ, ਜਿਵੇਂ ਹੁਣ ਅੱਜ ਆਪਾਂ ਚਾਵਲ ਸ਼ੇਅਰ ਕੀਤੇ ਤੁਹਾਡੇ ਨਾਲ, ਹੈ ਨਾ, ਅਤੇ ਇਹ ਵਾਲੇ ਦਾਲ ਪਿਆਜ਼ ਵਾਲੇ ਪਰੌਂਠੇ ਸ਼ੇਅਰ ਕੀਤੇ, ਸ਼ਾਮ ਨੂੰ ਮੈਂ ਕੀ ਬਣਾਉਂਗੀ ਉਹ ਤੁਹਾਡੇ ਨਾਲ ਸਾਰਾ ਕੁਛ ਦੱਸੂਗੀ, ਦੱਸਿਆ ਕਰੋ, ਠੀਕ ਹੈ। ਇੱਕ ਮੈਸੇਜ ਛੋਟਾ ਜਿਹਾ ਪਿਆਰਾ ਜਿਹਾ ਜ਼ਰੂਰ ਪਾਇਆ ਕਰੋ। ਅੱਜ ਕੱਲ੍ਹ ਤੁਸੀਂ ਵਲੋਗ ਹੀ ਨਹੀਂ ਦੇਖਦੇ, ਨਾ ਮੈਸੇਜ ਦੇਖਦੇ ਹੋ ਤਾਂ ਮੈਸੇਜ ਨਹੀਂ ਪਾਉਂਦੇ, ਹੈ ਨਾ। ਪਤਾ ਨਹੀਂ ਕੀ ਗੁੱਸਾ ਹੋ ਗਿਆ ਮੇਰੇ ਨਾਲ ਤੁਸੀਂ ਸਾਰੇ ਜਾਣੇ, ਹੈ ਨਾ। ਤੇ ਇਸ ਤਰ੍ਹਾਂ ਘਰ ਦੇ ਕੰਮ ਤਾਂ ਦੋਸਤੋ ਉਹੀ ਹੁੰਦੇ ਹੈਗੇ ਜੋ ਆਪਾਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਕਿਸੇ ਦਾ ਵੀ ਕੋਈ ਕੰਮ ਅਲੱਗ ਨਹੀਂ ਹੁੰਦਾ ਹੈਗਾ। ਕਹਿੰਦੇ ਨਾ ਉਹ ਖਾਣੇ ਨੂੰ ਅਲੱਗ ਤਰ੍ਹਾਂ ਦਾ ਬਣਾ ਦਿੰਦੇ ਹੈਗੇ, ਸਾਨੂੰ ਆਪਾਂ ਨੂੰ ਉਹੋ ਜਿਹੇ ਬਣਾਉਣੇ ਨਹੀਂ ਆਉਂਦੇ, ਹੈ ਨਾ। ਆਪਾਂ ਸਿੰਪਲ ਸਾਦਾ ਖਾਣਾ ਬਣਾਉਂਦੇ, ਸਿੰਪਲ ਸਾਦਾ ਆਪਣਾ ਵਲੋਗ ਹੁੰਦਾ ਅਤੇ ਫਿਰ ਵੀ ਨਹੀਂ ਦੇਖਿਆ ਜਾਂਦਾ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਨਾ, ਕਹਿੰਦੇ ਵੀ ਜਿਹੜੀਆਂ ਚੀਜ਼ਾਂ ਸਹੀ ਆਪਾਂ ਦੱਸਦੇ ਹਾਂ ਨਾ, ਵਲੋਗ ਕੋਈ ਵੀ ਨਹੀਂ ਦੇਖਦਾ ਹੈਗਾ, ਹੈ ਨਾ। ਬਸ ਕਹਿੰਦੇ ਜਿਹੜੇ ਛਾ ਗਏ ਉਹੀ ਸਟਾਰ ਬਣ ਗਏ, ਹੈ ਨਾ, ਅਤੇ ਜਿਹੜੇ ਬਹਿ ਗਏ ਉਹ ਬਹਿ ਗਏ, ਹੈ ਨਾ, ਸਹੀ ਹੈ ਨਾ। ਬਾਕੀ ਅੱਜ ਮੈਂ ਨਾਮ ਲੈਣਾ ਚਾਹੂੰਗੀ ਕੋਮਲ ਜੀ ਦਾ। ਹੈਲੋ ਕੋਮਲ ਜੀ। ਅਤੇ ਮੈਂ ਵੀ ਮਤਲਬ ਨਾ ਜਿਵੇਂ ਤੁਸੀਂ ਮੈਸੇਜ ਪਾਉਂਦੇ ਹੋ, ਮੈਨੂੰ ਬਹੁਤ ਅੱਛਾ ਲੱਗਦਾ ਹੈਗਾ। ਅਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਜਿਸ ਤਰ੍ਹਾਂ ਸਾਰੇ ਜਾਣੇ ਮੈਸੇਜ ਕਰਦੇ, ਸਿਮਰਨ ਕੌਰ ਜੀ, ਗੀਤਾ ਜੀ, ਹੈ ਨਾ, ਅਤੇ ਹੋਰ ਕਿਰਨ ਜੀ, ਹੈ ਨਾ, ਅਤੇ ਬਾਕੀ ਸਾਰਿਆਂ ਦੇ ਮੈਸੇਜ ਆਉਂਦੇ, ਬਹੁਤ ਅੱਛਾ ਲੱਗਦਾ। ਕੋਈ ਨਾਮ ਰਹਿ ਗਿਆ ਹੋਵੇ ਤਾਂ ਮੈਂ ਬਲੋਗ ਦੇ ਵਿੱਚ ਦੇਖ ਕੇ ਫਿਰ ਦੱਸੂਗੀ। ਹੈ ਤਾਂ ਮੈਨੂੰ ਸਾਰਿਆਂ ਦਾ ਨਾਮ ਯਾਦ ਤੁਹਾਡਾ, ਪਰ ਇਸ ਤਰ੍ਹਾਂ ਮੈਂ ਭੁੱਲ ਜਾਂਦੀ ਹਾਂ ਕਿਸੇ ਟਾਈਮ, ਹੈ ਨਾ। ਅਤੇ ਬਸ ਜ਼ਰੂਰ ਪਿਆਰ ਦਿਆ ਕਰੋ ਤੁਸੀਂ, ਹੈ ਨਾ, ਸਾਰੇ ਜਾਣੇ। ਅਤੇ ਮੋਗੇ ਤੋਂ ਹੈਗੇ ਆ ਆਪਣੇ ਕਰਮਜੀਤ ਕੌਰ ਜੀ ਧਰਮਕੋਟ ਤੋਂ, ਹੈ ਨਾ। ਅਤੇ ਬੜਾ ਅੱਛਾ ਲੱਗਦਾ ਹੈਗਾ ਜਦੋਂ ਮੈਨੂੰ ਪਤਾ ਵੀ ਜਿਵੇਂ ਤੁਸੀਂ ਰੈਗੂਲਰ ਮੈਸੇਜ ਭੇਜਦੇ ਹੋ, ਹੈ ਨਾ, thank you so ਮੱਚ। ਤੁਸੀਂ ਆਪਣਾ ਟਾਈਮ ਕੱਢ ਕੇ, ਕੀਮਤੀ ਟਾਈਮ ਕੱਢ ਕੇ ਵਲੋਗ ਦੇਖਦੇ ਹੋ ਔਰ ਕੀਮਤੀ ਟਾਈਮ ਕੱਢ ਕੇ ਮੇਰੇ ਲਈ ਮੈਸੇਜ ਪਾਉਂਦੇ ਹੋ, ਮੈਨੂੰ ਬਹੁਤ ਅੱਛਾ ਲੱਗਦਾ। ਮੈਨੂੰ ਤੁਹਾਡੇ ਸਾਰਿਆਂ ਨਾਲ ਦਿਲ ਤੋਂ ਪਿਆਰ ਹੈ, ਹਮੇਸ਼ਾ ਮੈਂ ਕਹਿੰਦੀ ਔਰ ਕਹਿੰਦੀ ਆਊਂਗੀ ਅਤੇ ਰਹੂੰਗੀ, ਹੈ ਨਾ, ਜਿੰਨੀ ਦੇਰ ਆਪਾਂ ਵਲੋਗ ਬਣਾ ਰਹੇ ਹੈਗੇ ਹਾਂ, ਜਿੰਨੀ ਦੇਰ ਤੁਹਾਡਾ ਮੇਰਾ ਸਾਥ ਲਿਖਿਆ ਹੋਇਆ YouTube ਦੇ ਉੱਪਰ, ਤੁਸੀਂ ਜ਼ਰੂਰ ਮੈਨੂੰ ਮੈਸੇਜ ਪਾਇਆ ਕਰੋ, ਪਿਆਰ ਦਿਆ ਕਰੋ। ਮੈਂ ਉਹ ਨਹੀਂ ਕਹਿੰਦੀ ਕਿ ਮੈਂ ਕਿੰਨੀ ਦੇਰ YouTube 'ਤੇ ਰਹੂੰਗੀ, ਇਹ ਮੈਨੂੰ ਵੀ ਨਹੀਂ ਖੁਦ ਪਤਾ, ਹੈ ਨਾ, ਸਹੀ ਹੈ ਨਾ। ਬਸ ਇਸ ਤਰ੍ਹਾਂ ਇੱਕ ਤਾਰ ਜੁੜੀ ਹੋਈ ਹੈ ਤੁਹਾਡੇ ਸਾਰਿਆਂ ਦੇ ਨਾਲ, ਜਿਸ ਦੇ ਸਦਕੇ ਮੈਂ ਵੀਡੀਓ ਪਾ ਦਿੰਦੀ ਹੈਗੀ ਹਾਂ ਫਟਾਫਟ ਬਣਾ ਕੇ। ਲਓ ਜੀ, ਫਟਾਫਟ ਦਾਲ ਪਿਆਜ਼ ਵਾਲੇ ਪਰੌਂਠੇ ਬਣ ਰਹੇ, ਇੰਨੇ ਖਸਤਾ, ਇੰਨੇ ਕਰਾਰੇ, ਇੰਨੇ ਮਸਤ, ਇੰਨੇ ਲਾਜਵਾਬ, ਕੀ ਨਾਮ ਦੇਵਾਂ ਮੈਂ ਇਹਨਾਂ ਪਰੌਂਠਿਆਂ ਨੂੰ। ਮੈਂ ਕਹਿੰਦੀ ਹਾਂ ਮਜ਼ਾ ਆ ਜਾਂਦਾ ਖਾ ਕੇ, ਸੱਚ ਦੱਸ ਰਹੀ ਹਾਂ ਮੈਂ। ਪਰੌਂਠੇ ਤਾਂ ਇਹੋ ਜਿਹੇ ਨਾ, ਆਪਣੀ ਆਨ ਬਾਨ ਸ਼ਾਨ ਪਰੌਂਠੇ ਹੀ ਹੈ, ਹੈ ਨਾ, ਸਹੀ ਨਾ। ਪਰੌਂਠੇ ਬਿਨਾਂ ਆਪਣਾ ਦਿਨ ਨਹੀਂ ਸ਼ੁਰੂ ਹੁੰਦਾ, ਜਿਵੇਂ ਚਾਹ ਬਿਨਾਂ ਨਹੀਂ ਹੁੰਦਾ ਉਵੇਂ ਪਰੌਂਠੇ ਬਿਨਾਂ। ਇੰਨੇ ਸਵਾਦ ਖਸਤਾ ਪਰੌਂਠੇ ਬਣੇ ਸੀ। ਅਗਰ ਤੁਸੀਂ ਮੁੱਠੀ ਡੇਢ ਮੁੱਠੀ ਬੇਸਣ ਦੀ ਪਾ ਲਓਗੇ, ਉਸ ਤੋਂ ਵੀ ਜ਼ਿਆਦਾ ਵਧੀਆ ਬਣੂ। ਫੇਰ ਦੇਖ ਲਓ ਜੀ।
ਇਹ ਕੰਮ ਜਿਹੜਾ ਆਪਾਂ ਕੀਤਾ ਹੈਗਾ ਹੈ ਨਾ, ਇਹ ਮੈਂ ਤੁਹਾਨੂੰ ਦੱਸੂੰਗੀ ਠਹਿਰ ਕੇ ਮੈਂ ਕਿਵੇਂ ਕਿਵੇਂ ਕੰਮ ਕਰਦੀ ਹਾਂ ਔਰ ਕਿਵੇਂ ਕਿਵੇਂ ਆਪਣਾ ਘਰ ਦਾ ਕੰਮ ਹੁੰਦਾ ਹੈਗਾ। ਤੇ ਇਹ ਨਾਰੀਅਲ ਲੈ ਕੇ ਆਏ ਸੀਗੇ ਅਸੀਂ, ਹੈ ਨਾ, ਇੱਕੋ ਹੀ ਗੋਲ ਜਿਹੀ ਜਿਹੜੀ ਠੁੱਠੀ ਜਿਹੀ ਹੁੰਦੀ ਉਹੀ ਲੈ ਕੇ ਆਏ ਸੀ, ਨਾਲ ਛੁਹਾਰੇ ਲੈ ਕੇ ਆਏ ਸੀਗੇ। ਤੇ ਉੱਦਣ ਅਸੀਂ ਗਏ ਸੀ ਨਾ 22 ਸੈਕਟਰ, ਤੇ ਉੱਥੋਂ ਲਿਆਏ ਸੀਗੇ। ਇੱਕ ਜਿਹੜੇ ਉਹ ਨਹੀਂ ਹੁੰਦੇ ਮਿਕਸ ਸੀਡਸ ਜੇ, ਹੈ ਨਾ, ਉਹ ਲੈ ਕੇ ਆਈ ਸੀ ਮੈਂ ਆਪਦੇ ਵਾਸਤੇ, ਤਿੰਨ ਚਾਰ ਖਾ ਲੈਂਦੀ ਹਾਂ ਸਵੇਰੇ ਮੈਂ ਖਾਲੀ ਪੇਟ, ਹੈ ਨਾ।
ਅੱਜ ਹੈਗਾ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨੂੰ ਪਤਾ ਹੈ ਕਿ ਅੱਜ ਹੈਗਾ 24 ਨਵੰਬਰ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਅੱਜ ਸ਼ਹੀਦੀ ਦਿਵਸ ਮਨਾਇਆ ਹੋਇਆ ਹੈ। ਪਰ ਮੇਰੇ ਹਸਬੈਂਡ ਗਏ ਹੋਏ ਹੈ ਅਨੰਦਪੁਰ ਸਾਹਿਬ ਤੇ ਆਫਿਸ ਵੱਲੋਂ ਗਏ ਹੈਗੇ ਆ, ਹੈ ਨਾ। ਤੇ ਆਪਾਂ ਸਾਰਾ ਕੰਮ ਕਰ ਲਿਆ ਹੋਇਆ ਤੇ ਹੁਣ ਮੈਂ ਬਣਾਉਣ ਲੱਗੀ ਪੁਲਾਓ। ਇਸ ਟਾਈਮ ਮੈਂ ਇਕੱਲੀ ਨੇ ਰੋਟੀ ਖਾਣੀ ਹੈ। ਅੱਧੀ ਕੌਲੀ ਚਾਵਲਾਂ ਦੀ ਹੈ, ਬਾਕੀ ਮਟਰ ਥੋੜ੍ਹੇ ਜਿਹੇ ਕੱਢ ਲਏ ਤੇ ਸ਼ਾਮ ਨੂੰ ਮੈਂ ਜਾਊਂਗੀ ਗੁਰਦੁਆਰਾ ਸਾਹਿਬ ਨਾ। ਕਿਉਂਕਿ ਇਸ ਟਾਈਮ ਇਹ ਵੀ ਹੈ ਨਹੀਂ ਤੇ ਆਪਣੇ ਘਰੇ ਕਿਸੇ ਨੇ ਆਉਣਾ ਹੈਗਾ। ਮੈਨੂੰ ਕਹਿ ਕੇ ਗਏ ਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਜਾਊਂਗੀ, ਕੋਈ ਬਾਤ ਨਹੀਂ, ਹੈ ਨਾ। ਕੰਮ ਆਪਾਂ ਸਾਰਾ ਕਰ ਲਿਆ ਹੋਇਆ ਤੇ
ਕਈ ਵਾਰ ਮੈਂ ਨਾ ਆਪਦੇ ਬਾਰੇ ਕੁਛ ਤੁਹਾਨੂੰ ਪੁੱਛਣਾ ਚਾਹੁੰਦੀ ਹੁੰਦੀ ਹਾਂ, ਕਿਉਂਕਿ ਆਪਾਂ ਭੈਣਾਂ, ਹੈ ਨਾ, ਦੀ ਪ੍ਰੋਬਲਮ ਤਾਂ ਇੱਕੋ ਹੀ ਹੈ ਅਤੇ ਮੈਂ ਪੁੱਛਣਾ ਚਾਹੁੰਦੀ ਹੁੰਦੀ ਹਾਂ, ਫਿਰ ਮੈਨੂੰ ਸ਼ਰਮ ਜਿਹੀ ਆ ਜਾਂਦੀ ਹੈ ਵਲੋਗ ਦੇ ਵਿੱਚ ਪੁੱਛਣ ਲਈ। ਵੈਸੇ ਤਾਂ ਐਸੀ ਕੁਛ ਗੱਲ ਨਹੀਂ ਹੈਗੀ ਵੀ ਕੁਛ ਖਾਸ, ਕੁਛ ਨਾ ਕੁਛ ਚੀਜ਼ਾਂ ਆਪਾਂ ਨੂੰ ਲਗਾਤਾਰ ਤੰਗ ਕਰਦੀਆਂ ਅਤੇ ਮੈਂ ਪੁੱਛਣਾ ਚਾਹੁੰਦੀ ਹਾਂ, ਫਿਰ ਮੈਂ ਸੋਚਦੀ ਹਾਂ ਵੀ ਛੱਡ ਪਰੇ, ਹੈ ਨਾ, ਅਤੇ ਕਿਸੇ ਟਾਈਮ ਜਿਸ ਤਰ੍ਹਾਂ ਸਪੈਸ਼ਲ ਹੀ ਵੀਡੀਓ ਬਣਾਵਾਂਗੇ। ਅਤੇ ਕਾਫੀ ਚੀਜ਼ਾਂ ਨੂੰ ਲੈ ਕੇ, ਹੈ ਨਾ, ਆਪਾਂ ਅਪਸੈਟ ਹੋ ਜਾਂਦੇ ਹਾਂ, ਜਿਸ ਕਰਕੇ ਆਪਾਂ ਜਲਦੀ ਜਲਦੀ ਪ੍ਰੋਬਲਮ ਦੇ ਵਿੱਚ ਵੀ ਆ ਜਾਂਦੇ ਹਾਂ ਹੈਲਥ ਨੂੰ ਲੈ ਕੇ, ਹੈ ਨਾ। ਨਹੀਂ ਤਾਂ ਕੋਈ ਵੀ ਇੰਨਾ ਜਲਦੀ ਢਿੱਲਾ ਨਹੀਂ ਹੁੰਦਾ ਹੈਗਾ। ਅਤੇ ਕੁਛ ਨਾ ਕੁਛ ਚੀਜ਼ ਖਾਣ ਪੀਣ ਦੇ ਨਾਲ ਕੀ ਪ੍ਰੋਬਲਮ ਲੇਡੀਜ਼ ਨੂੰ ਜ਼ਿਆਦਾਤਰ ਹੁੰਦੀ ਹੈ, ਜਿਸ ਤਰ੍ਹਾਂ ਦੱਸ ਹੀ ਦਿੰਦੀ ਹਾਂ, ਜਿਸ ਤਰ੍ਹਾਂ ਬਾਥਰੂਮ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ, ਪਾਣੀ ਵਗੈਰਾ ਆਪਾਂ ਜ਼ਿਆਦਾ ਪੀਂਦੇ ਹਾਂ, ਕਿੰਨਾ ਕੁ ਬੰਦਾ ਪਾਣੀ ਪੀਊਗਾ, ਹੈ ਨਾ। ਅਤੇ ਸੱਚ ਦੱਸਾਂ, ਇੰਨਾ ਬੋਡੀ ਦੇ ਅੰਦਰ ਖਿਚਾਅ ਪੈਣਾ ਸ਼ੁਰੂ ਹੋ ਜਾਂਦਾ। ਥੋੜ੍ਹੀ ਜਿਹੀ ਗਰਮ ਚੀਜ਼, ਹੁਣ ਜਿਵੇਂ ਨਾਰੀਅਲ ਹੈ, ਸਰਦੀ ਦੇ ਵਿੱਚ ਖਾ ਲਈਏ ਜਾਂ ਕੋਈ ਠੰਡ ਲੱਗ ਰਹੀ ਹੈ, ਜ਼ੁਕਾਮ ਹੈ, ਨਾਲ ਦੀ ਨਾਲ ਬਾਥਰੂਮ ਦੇ ਵਿੱਚ ਜਲਨ ਆਉਣ ਲੱਗ ਜਾਂਦੀ ਹੈ, ਹੈ ਨਾ। ਅਤੇ ਯੂਰਿਨ ਇਸ ਤਰ੍ਹਾਂ ਮਤਲਬ ਲੱਗ ਲੱਗ ਕੇ ਆਉਂਦਾ। ਅਤੇ ਇਹ ਚੀਜ਼ਾਂ ਅਗਰ ਤੁਸੀਂ ਸੁਣ ਰਹੇ ਹੋ, ਜਿੱਥੋਂ ਵੀ ਸੁਣ ਰਹੇ ਹੋ, ਹੈ ਨਾ, ਤੇ ਜ਼ਰੂਰ ਸ਼ੇਅਰ ਕਰਿਆ ਕਰੋ। ਹਰੇਕ ਛੋਟੀ ਛੋਟੀ ਚੀਜ਼ ਆਪਾਂ, ਹੈ ਨਾ, ਜਿਸ ਤਰ੍ਹਾਂ ਵਲੋਗ ਦੇ ਵਿੱਚ ਸ਼ੇਅਰ ਕਰਿਆ ਕਰਾਂਗੇ। ਖਾਣਾ ਪੀਣਾ ਤਾਂ ਹਮੇਸ਼ਾ ਆਪਣਾ ਚੱਲਦਾ ਹੀ ਰਹਿੰਦਾ, ਹਮੇਸ਼ਾ ਆਪਾਂ ਕਰਦੇ ਹੀ ਰਹਿੰਦੇ ਹਾਂ, ਆਹ ਕਰ ਲਿਆ, ਉਹ ਕਰ ਲਿਆ। ਛੋਟੀ ਛੋਟੀ ਚੀਜ਼ ਆਪਾਂ ਜ਼ਰੂਰ ਜਿਹੜੀ ਦੱਸਣ ਦੇ ਲਾਇਕ ਉਹ ਜ਼ਰੂਰ ਦੱਸਿਆ ਕਰਾਂਗੇ।
ਸਾਰੀਆਂ ਗੱਲਾਂ ਤਾਂ ਨਹੀਂ ਆਪਾਂ ਦੱਸ ਸਕਦੇ, ਪਰ ਇਸ ਤਰ੍ਹਾਂ ਅਗਰ ਖੁੱਲ੍ਹ ਕੇ ਆਪਾਂ ਵਲੋਗ ਦੇ ਵਿੱਚ ਗੱਲ ਵੀ ਕਰਾਂਗੇ, ਲੇਡੀਜ਼ ਨੂੰ ਹੁਣ ਕਿੰਨਾ ਕੁ ਪਾਣੀ ਪੀਣਾ ਚਾਹੀਦਾ? 5-7 ਗਲਾਸ ਪੀ ਲਾਂਗੇ, 10 ਗਲਾਸ ਪੀ ਲਾਂਗੇ, ਹੈ ਨਾ, ਅਤੇ ਹੋਰ ਕਿੰਨੇ ਕੁ ਪੀ ਲਾਂਗੇ? ਸਰਦੀ ਹੈ, ਸਰਦੀ ਦੇ ਵਿੱਚ ਕਿੰਨਾ ਕੁ ਉਹ ਕਰਾਂਗੇ? ਸੱਚ ਦੱਸਾਂ, ਮੇਰੀ ਤਾਂ ਨਾ ਤਸੀਰ ਹੀ ਐਸੀ ਹੈ ਗਰਮ, ਅਤੇ ਜਿਸ ਕਰਕੇ ਨਾ ਮੈਨੂੰ ਬਹੁਤ ਦਿੱਕਤ ਆਉਂਦੀ ਇਹਨਾਂ ਚੀਜ਼ਾਂ ਦੀ, ਤਾਂ ਹੀ ਮੈਂ ਇੱਕਦਮ ਬਿਮਾਰ ਪੈ ਜਾਂਦੀ ਹਾਂ। ਅਤੇ ਬਸ ਇਸ ਤਰ੍ਹਾਂ ਸੋਜ ਵੀ ਆ ਜਾਂਦੀ ਹੈ ਪੇਟ ਦੇ ਅੰਦਰ ਮੇਰੇ, ਅਤੇ ਡਾਕਟਰ ਨੂੰ ਇੰਨਾ ਦਿਖਾਇਆ ਮੈਂ ਬਹੁਤ ਜ਼ਿਆਦਾ, ਪਰ ਡਾਕਟਰ ਇਹੀ ਕਹਿੰਦੇ ਪਾਣੀ ਪੀਓ। ਕਿੰਨਾ ਕੁ ਪਾਣੀ ਪੀਵੇ ਬੰਦਾ, ਹੈ ਨਾ? ਪਾਣੀ ਪੀ ਪੀ ਕੇ ਵੀ ਬੰਦਾ ਪਰੇਸ਼ਾਨ ਹੋ ਜਾਂਦਾ। ਸੱਚ ਦੱਸਾਂ, ਮੈਂ ਨਾ ਦਿਨ ਦਿਨ ਵੇਲੇ ਇੰਨਾ ਪਾਣੀ ਪੀਂਦੀ ਹਾਂ, ਬਹੁਤ ਜ਼ਿਆਦਾ ਪਾਣੀ ਪੀਂਦੀ ਹਾਂ। ਅੱਛਾ, ਪਤਾ ਕੀ, ਬੀ ਕੰਪਲੈਕਸ ਵੀ ਜਿਹੜੀ ਕੈਪਸੂਲ ਆਉਂਦੇ ਆ ਨਾ, ਉਹ ਵੀ ਜ਼ਿਆਦਾ ਨਹੀਂ ਖਾਧੇ ਜਾਂਦੇ, ਮੈਨੂੰ ਸੂਟ ਨਹੀਂ ਕਰਦੇ ਹੈਗੇ। ਕਿਸੇ ਨੂੰ ਕੋਈ ਚੀਜ਼ ਸੂਟ ਕਰਦੀ, ਕਿਸੇ ਨੂੰ ਕੋਈ ਚੀਜ਼ ਸੂਟ ਕਰਦੀ ਹੈ, ਹੈ ਨਾ। ਅਤੇ ਬਸ ਇਸ ਤਰ੍ਹਾਂ ਕਦੇ ਕਹਿੰਦੇ ਆਪਾਂ ਪੁੱਛ ਲੈਂਦੇ ਹਾਂ, ਅਤੇ ਕਈ ਵਾਰ ਕੋਈ ਗੈਸ ਦਾ ਦਰਦ ਹੋ ਜਾਂਦਾ, ਜੇ ਗੈਸ ਨਹੀਂ ਹੁੰਦੀ ਫਿਰ ਇਹ ਪ੍ਰੋਬਲਮ ਆਉਣ ਲੱਗ ਜਾਂਦੀ ਹੈ, ਹੈ ਨਾ। ਅਤੇ ਬਸ ਇਸ ਤਰ੍ਹਾਂ ਚੀਜ਼ਾਂ ਨੂੰ ਆਪਾਂ ਬੈਲੈਂਸ ਕਰਕੇ ਰੱਖੀਏ ਤਾਂ ਬਿਲਕੁਲ ਠੀਕ ਰਹਿੰਦੇ ਹਾਂ। ਅਗਰ ਥੋੜ੍ਹੀ ਬਹੁਤੀ ਉੱਚੀ ਨੀਵੀਂ ਚੀਜ਼ ਖਾ ਲਈ ਨਾ, ਜਿਹੜੀ ਨਹੀਂ ਸਾਨੂੰ ਸੂਟ ਕਰਦੀ, ਬਸ ਉਸ ਤੋਂ ਬਾਅਦ ਸਾਨੂੰ ਦਿੱਕਤ ਆਉਣ ਲੱਗ ਜਾਂਦੀ ਹੈਗੀ ਹੈ। ਅਤੇ ਇਹ ਦੇਖੋ, ਪੋਹਾ ਭਿਉਂਤਾ ਪਿਆ ਆਪਣਾ, ਹੈ ਨਾ, ਅਤੇ ਇਹ ਨਾ ਪੋਹਾ ਖੁੱਲ੍ਹੇ ਵਾਲਾ ਅਤੇ ਇਹਨੂੰ ਮੈਂ ਸਵੇਰੇ ਹੀ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਭਿਉਂ ਕੇ ਰੱਖਤਾ ਸੀ। ਅਤੇ ਧਨੀਆ ਸੀ, ਡੰਡੀਆਂ ਸੀ ਹਰੀਆਂ ਧਨੀਏ ਦੇ ਨਾਲ, ਇਹਨੂੰ ਮੈਂ ਕੱਟ ਕੇ ਇਹ ਵੀ ਨਿਬੇੜਤਾ। ਅਤੇ ਰਾਜਮਾਂਹ ਵਾਸਤੇ ਆਪਾਂ ਸ਼ਾਮ ਨੂੰ, ਹੈ ਨਾ, ਮਤਲਬ ਰਾਜਮਾਂਹ ਭਿਉਂ ਤੇ ਆਪਾਂ ਸ਼ਾਮ ਨੂੰ ਬਣਾਵਾਂਗੇ, ਤਿਆਰੀ ਕਰਾਂਗੇ, ਠੀਕ ਹੈ। ਅਤੇ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਮੂਹਰੇ ਪਰੇ ਕਰਕੇ ਰੱਖ ਦਿੰਦੀ ਹੈਗੀ ਹਾਂ, ਅਤੇ ਬਾਕੀ ਜਿਹੜਾ ਕੰਮ ਕੀਤਾ ਉਹ ਮੈਂ ਤੁਹਾਡੇ ਨਾਲ ਅੱਗੇ ਗੱਲ ਕਰਦੀ ਹਾਂ। ਅਤੇ ਸੱਚ ਦੱਸਾਂ, ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਹੈ ਨਾ, ਇਸ ਟਾਈਮ ਇਹ ਆ ਜਾਂਦੇ ਆ ਅਤੇ ਮੇਰਾ ਨਾ ਮਨ ਡਾਵਾਂ ਡੋਲ ਜਿਹਾ ਹੋਣ ਲੱਗ ਗਿਆ ਸੀ। ਮੈਂ ਇਹਨਾਂ ਨੂੰ ਮੈਸੇਜ ਵੀ ਮੈਂ ਆਪਣੇ ਹਸਬੈਂਡ ਨੂੰ ਦੋ ਤਿੰਨ ਵਾਰੀ ਕੀਤਾ ਸੀਗਾ। ਮੈਂ ਕਿਹਾ ਪਤਾ ਨਹੀਂ ਕਿਉਂ, ਹੈ ਨਾ, ਇੱਕ ਚੀਜ਼ ਦੀ ਆਦਤ ਬਣਾਓ ਤਾਂ ਆਦਤ ਪੈ ਜਾਂਦੀ ਹੈਗੀ ਹੈ, ਕਿਸੇ ਵੀ ਚੀਜ਼ ਦੀ ਹੈ ਚਾਹੇ, ਹੈ ਨਾ। ਕਹਿੰਦੇ ਆਦਤ ਬਹੁਤ ਬੁਰੀ ਚੀਜ਼ ਹੁੰਦੀ ਹੈਗੀ ਹੈ। ਅਤੇ ਬਸ ਆਪਣੇ ਆਪ ਨੂੰ ਜਿਵੇਂ ਮੈਂ ਬਿਜ਼ੀ ਵੀ ਰੱਖਿਆ, ਫਿਰ ਵੀ ਨਾ ਅੰਦਰੋਂ ਮੇਰੇ ਨਾ ਕਿਸੇ ਟਾਈਮ ਮੇਰੇ ਹਸਬੈਂਡ ਜਦੋਂ ਮਤਲਬ ਚੰਡੀਗੜ੍ਹ ਤੋਂ ਬਾਹਰ ਚਲੇ ਜਾਂਦੇ ਆ ਨਾ, ਮੇਰੇ ਹੋਲ ਪੈਣ ਲੱਗ ਜਾਂਦੇ ਆ ਅਤੇ ਦਿਲ ਧੱਕ ਧੱਕ ਕਰਨ ਲੱਗ ਜਾਂਦਾ ਆਪਣੇ ਆਪ ਹੀ, ਹੈ ਨਾ। ਅਤੇ ਪਤਾ ਨਹੀਂ ਕਿਉਂ, ਹੈ ਨਾ, ਇਸ ਤਰ੍ਹਾਂ ਹੀ ਹੋਣ ਲੱਗ ਜਾਂਦਾ ਕਿਸੇ ਟਾਈਮ। ਬਾਕੀ ਤਾਂ ਕੰਮ ਉਵੇਂ ਆਪਣੇ ਚੱਲਦੇ ਹੀ ਰਹਿੰਦੇ ਆ, ਪਰ ਇਸ ਤਰ੍ਹਾਂ ਕਿਸੇ ਟਾਈਮ ਨਾ ਮਨ ਸਾਡਾ ਡਾਵਾਂ ਡੋਲ ਬਹੁਤ ਜਲਦੀ ਹੋਣ ਲੱਗ ਜਾਂਦਾ। ਮੇਰਾ ਤਾਂ ਇਹੋ ਜਿਹਾ ਹੀ ਕੰਮ ਹੈ। ਹੁਣ ਮੈਂ ਦੱਸ ਰਹੀ ਹਾਂ ਵੀ ਇਹ ਮੈਂ ਥੋੜ੍ਹਾ ਜਿਹਾ ਨਾ ਠੀਕ ਕੀਤਾ ਸੀਗਾ ਕਮੀਜ਼। ਇਹਦੇ ਨਾ ਪਿੱਛੇ ਪਲੇਟਾਂ ਪਾਈਆਂ ਹੋਈਆਂ ਸੀਗੀਆਂ, ਪਲੇਟਾਂ ਦੇ ਨਾਲ ਅੱਗੇ ਵਾਲੀ ਜਿਹੜੀ ਫੱਟੀ ਲੱਗੀ ਹੋਈ ਹੈ ਨਾ, ਅਤੇ ਉਹਦੇ ਖਿੱਚ ਪੈਂਦੀ ਸੀ, ਬਹੁਤ ਬੁਰਾ ਲੱਗਦਾ ਸੀ। ਫਿਰ ਮੈਂ ਉਧੇੜਤੀ ਪਲੇਟਾਂ, ਫਿਰ ਠੀਕ ਹੋਇਆ। ਫਿਰ ਅੰਦਰ ਆ ਗਈ ਮੈਂ ਥੋੜ੍ਹੀ ਦੇਰ ਬਾਅਦ, ਹੈ ਨਾ, ਅਤੇ ਫਿਰ ਮੈਂ ਕਿਹਾ ਚੱਲ ਸਾਰੀ ਤਿਆਰੀ ਤਿਊਰੀ ਕਰਕੇ ਗਈ ਸੀ ਚਾਵਲਾਂ ਦੀ ਮੈਂ, ਹੈ ਨਾ, ਅਤੇ ਸਾਰਾ ਸਮਾਨ ਕੱਟ ਕੇ ਗਈ ਸੀ। ਅਤੇ ਇਹ ਦੇਖੋ, ਪੇਟ 'ਚ ਨਾ ਮੇਰੀ ਸੋਜ ਆਈ ਪਈ ਹੈ ਬਹੁਤ ਜ਼ਿਆਦਾ, ਜਿਸ ਕਰਕੇ ਮੈਨੂੰ ਦਿੱਕਤ ਆਉਣ ਲੱਗ ਜਾਂਦੀ। ਗਰਮ ਚੀਜ਼ ਵੀ ਨਹੀਂ ਖਾ ਸਕਦੀ, ਜ਼ਿਆਦਾ ਠੰਡੀ ਵੀ ਨਹੀਂ ਖਾ ਸਕਦੀ। ਅੱਜ ਮੰਨੋਗੇ, ਮੈਂ ਦੋ ਗਲਾਸ ਨਮਕ ਪਾ ਕੇ ਨਾ ਹਲਕਾ ਜਿਹਾ ਅਤੇ ਦਹੀਂ ਦੀ ਲੱਸੀ ਬਣਾ ਕੇ ਪੀਤੀ, ਵਿੱਚ ਦੁੱਧ ਨਹੀਂ ਪਾਇਆ, ਪਾਣੀ ਪਾ ਕੇ ਦੋ ਗਲਾਸ ਸਵੇਰੇ ਪੀਤੇ ਹੈ, ਅਤੇ ਤਾਂ ਮੈਂ ਅੱਜ ਮੇਰੇ 'ਚ ਨਾ ਥੋੜ੍ਹੀ ਜਿਹੀ ਫੁਰਤੀ ਆਈ ਹੋਈ ਹੈ। ਅਤੇ ਇਸ ਤਰ੍ਹਾਂ ਦੋਸਤੋ ਕੁਛ ਨਾ ਕੁਛ ਚੀਜ਼ਾਂ ਹੈ ਨਾ ਸਾਨੂੰ ਬਹੁਤ ਤੰਗ ਕਰਦੀਆਂ, ਖਾ ਪੀ ਤਾਂ ਲੈਂਦੇ ਹੈਗੇ ਹਾਂ ਆਪਾਂ। ਅਤੇ ਹੁਣ ਇਹ ਰਜਾਈ ਮੈਂ ਤੈਅ ਮਾਰ ਦੂੰਗੀ, ਬਾਕੀ ਸਾਰਾ ਕੰਮ ਆਪਣਾ ਹੋਇਆ ਪਿਆ। ਅੱਜ ਮੈਂ ਚਾਦਰ ਨਹੀਂ ਝਾੜੂੰਗੀ ਕਿਉਂਕਿ ਚਾਦਰ ਨਾ ਮਤਲਬ ਵਧੀਆ ਪਈ ਹੈ ਆਪਣੀ, ਹੈ ਨਾ। ਅਤੇ ਇਹਦੇ ਉੱਤੇ ਜਿਵੇਂ ਆਪਾਂ ਬੈਠ ਕੇ ਕੁਛ ਨਾ ਕੁਛ ਖਾ ਲੈਂਦੇ ਹਾਂ, ਫੇਰ ਤਾਂ ਝਾੜਨੀ ਪੈਂਦੀ ਹੈਗੀ ਹੈ, ਪਰ ਠੀਕ ਪਈ ਹੈ। ਪਰ ਮੈਂ ਐਂ ਰਜਾਈ ਬਸ ਤੈਅ ਮਾਰਤੀ, ਬਾਕੀ ਸਾਰਾ ਕੰਮ ਆਪਾਂ ਕਰਕੇ ਅਤੇ ਹੁਣ ਬਸ ਮੈਂ ਰਸੋਈ 'ਚ ਜਾਊਂਗੀ। ਜਿਵੇਂ ਤੁਸੀਂ ਦੇਖਿਆ ਹੈ ਨਾ ਵੀ ਆਪਾਂ ਕੀ ਬਣਾਉਣਾ ਅੱਜ, ਚਾਵਲ ਬਣਾਉਣੇ ਹੈਗੇ ਆ। ਪਤਾ ਨਹੀਂ ਭਾਈ ਚਾਵਲਾਂ ਨੂੰ ਤੜਕਾ ਲਾਏ ਕਿ ਨਹੀਂ ਲਾਏ, ਜ਼ਰੂਰ ਦੱਸਿਆ ਕਰੋ, ਠੀਕ ਹੈ। ਜੋ ਵੀ ਮੈਂ ਗੱਲਾਂ ਤੁਹਾਡੇ ਨਾਲ ਪੁੱਛਦੀ ਹਾਂ, ਟਾਈਮ ਕੱਢ ਕੇ ਵਲੋਗ ਦੇਖਿਆ ਕਰੋ, ਟਾਈਮ ਕੱਢ ਕੇ ਹੈ ਨਾ ਮੇਰੇ ਨਾਲ ਜ਼ਰੂਰ ਤੁਸੀਂ ਜਿਹੜੀ ਵੀ ਗੱਲ ਪੁੱਛਦੀ ਹਾਂ ਜ਼ਰੂਰ ਦੱਸਿਆ ਕਰੋ, ਠੀਕ ਹੈ। ਇਹੀ ਸੋਚ ਲਿਆ ਕਰੋ ਚਲੋ ਮੈਂ ਲਾਈਵ ਨਹੀਂ ਆਉਂਦੀ ਤਾਂ ਤੁਹਾਡੇ ਨਾਲ ਮੈਂ ਗੱਲਾਂ ਬਾਤਾਂ ਕਰਨ ਲੱਗ ਜਾਂਦੀ ਹਾਂ। ਬਸ ਹੁਣ ਸਾਰਾ ਕੰਮ ਇੱਥੋਂ ਕਰਕੇ ਅਤੇ ਹੁਣ ਆਪਾਂ ਚੱਲਦੇ ਹਾਂ ਜੀ ਰਸੋਈ ਦੇ ਵਿੱਚ।
ਹੈਲੋ ਜੀ, ਹੈਲੋ, ਗੁੱਡ ਆਫਟਰਨੂਨ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਟਾਈਮ ਹੋ ਚੁੱਕਿਆ 5:30 ਵਜੇ ਦਾ ਤੇ ਮੈਂ ਪੀਣ ਲੱਗੀ ਹਾਂ ਚਾਹ। ਚਾਹ ਪੀਊਂਗੀ। ਦੁਪਹਿਰੇ ਮੈਂ ਪੁਲਾਓ ਵਗੈਰਾ ਖਾ ਕੇ ਸੋ ਗਈ ਸੀ ਤੇ ਫਿਰ ਹੁਣ ਥੋੜੀ ਦੇਰ ਪਹਿਲਾਂ ਮੈਂ ਸ਼ਾਰਟ ਵੀਡੀਓ ਬਣਾਉਣ ਦਾ ਮਨ ਕਰ ਰਿਹਾ ਸੀਗਾ, ਮੈਂ ਕਿਹਾ ਬਣਾ ਲੈਂਦੀ ਹਾਂ, ਹਨਾ। ਤੇ ਇਹ ਕੁੱਕਰ ਮਾੜਾ ਜਿਹਾ ਧੋ ਕੇ ਇਹਦੇ ਵਿੱਚ ਆਪਾਂ ਆਪਣਾ ਕੀ ਨਾਮ ਲੈਂਦੇ ਆ, ਰਾਜਮਾ ਉਬਾਲਣੇ ਧਰ ਦਾਂਗੇ ਤਾਂ ਕਿ ਸਾਡੇ ਸਵੇਰ ਵਾਸਤੇ ਕੰਮ ਆ ਜਾਣਗੇ, ਹੈ ਨਾ। ਸਹੀ ਹੈ ਨਾ? ਨਾਲੇ ਆਪਾਂ ਪੋਹਾ ਬਣਾ ਦਾਂਗੇ ਫਟਾਫਟ। ਬਸ ਸ਼ਾਮ ਦੀ ਤਿਆਰੀ ਕਰੀ ਜਾਂਦੀ ਸੀਗੀ ਮੈਂ। ਤੇ ਵੈਸੇ ਤਾਂ ਦੇਖਿਆ ਜਾਵੇ ਚਾਵਲਾਂ ਵਾਲੇ ਕੁੱਕਰ ਹੈ, ਹਨਾ, ਕਿ ਨਹੀਂ? ਐ ਤਾਂ ਕੋਈ ਡਰ ਨਹੀਂ, ਹੈ ਨਾ? ਮੈਂ ਕਿਹਾ ਐ ਤਾਂ ਨਹੀਂ ਕੋਈ ਡਰ, ਮਾੜੇ ਚਾਵਲ ਪਏ, ਮਾੜੇ ਮੂੰਹ ਲਾ ਲੈਣੇ। ਚਾਵਲ ਬਹੁਤ ਸਵਾਦ ਬਣੇ ਸੀ। ਮੈਂ ਨਾ ਚਾਹ ਨਹੀਂ ਪੀਤੀ, ਤੁਹਾਨੂੰ ਮੈਂ ਦੱਸਾਂ, ਚਾਹ ਨਹੀਂ ਪੀਤੀ ਸੀਗੀ ਮੈਂ। ਤੇ ਮੈਂ ਆਪਦੇ ਪਤੀ ਦੇਵ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਚਾਹ ਪੀ ਲਓ, ਕਹਿੰਦੇ ਉੱਥੇ ਲੇਟ ਆਉਣਗੇ ਥੋੜਾ ਜਿਹਾ ਅੱਜ। ਬਾਹਰ ਜਾ ਕੇ ਥੋੜੀ ਜਿਹੀ ਨਾ ਦਿੱਕਤ ਆਉਣ ਲੱਗ ਜਾਂਦੀ ਹੈ, ਹੈ ਨਾ? ਸਹੀ ਹੈ ਨਾ? ਲੰਬੀ ਡਿਊਟੀ ਹੁੰਦੀ ਹੈ ਜਿਹੜੀ, ਉੱਥੇ ਦਿੱਕਤ ਆਉਂਦੀ ਹੈ। ਪੋਹਾ ਤਾਂ ਫਟਾਫਟ 5 ਮਿੰਟ 'ਚ ਬਣ ਜਾਊਗਾ। ਤੇ ਮੈਂ ਕਿਹਾ ਚਾਹ ਬਣਾ ਲਾਂ, ਇਧਰੋਂ ਰਾਜਮਾ ਧਰ ਦੂੰਗੀ, ਚਾਵਲ ਭਿਗੋ ਕੇ ਰੱਖ ਦੂੰਗੀ ਤੇ ਬਸ ਸਾਰਾ ਕੁਝ ਆਪਣਾ ਰੈਡੀ ਹੋ ਜਾਏਗਾ ਫਟਾਫਟ। ਸ਼ਾਮ ਨੂੰ ਤਾਂ ਫਟਾਫਟ ਮੈਂ ਬਣਾ ਲੈਂਦੀ ਹਾਂ ਕਿਸੇ ਕਿਸੇ ਟਾਈਮ ਤਾਂ। ਅੱਜ ਮੈਂ ਕਾਫੀ ਟਾਈਮ ਬਾਅਦ ਲਿਪਸਟਿਕ ਲਾਈ ਹੈ, ਹਨਾ। ਸੱਚਿਆ ਪਾਤਸ਼ਾਹ। ਪਤਾ ਕੀ, ਮੈਂ ਜਿਹੜਾ ਗਰਮ ਮਸਾਲਾ ਬਣਾਇਆ ਸੀ ਨਾ, ਉਹੀ ਪਾ ਦਿੰਦੀ ਹਾਂ ਮੈਂ, ਖੜੇ ਮਸਾਲੇ ਨਹੀਂ ਪਾਉਂਦੀ। ਐਂ ਕਰਦੀ ਹਾਂ ਮੈਂ। ਮੈਂ ਕਿਹਾ ਚਾਹ ਪੀ ਲਓ ਤੇ ਕੰਮ ਆਪਣਾ ਅੱਧੇ ਤੋਂ ਜ਼ਿਆਦਾ ਖਤਮ ਹੋ ਜੂ। ਤੇਲ ਦੀ ਬੋਤਲ ਕਿੱਥੇ ਰੱਖਤੀ ਮੈਂ? ਮੈਂ ਤਾਂ ਭੁੱਲ ਹੀ ਜਾਂਦੀ ਭਾਈ। ਆ ਪਈ ਹੈ। ਆਏ ਹਾਏ, ਅੱਜ ਨਾ ਕਾਫੀ ਮੈਂ ਮਤਲਬ ਦੁਪਹਿਰੇ ਤੁਹਾਡੇ ਨਾਲ ਤਾਂ ਨਹੀਂ ਸ਼ੇਅਰ ਕੀਤਾ, ਮੈਂ ਕੰਮ ਕਰ ਹੀ ਲਿਆ। ਮੈਂ ਕਿਹਾ ਰੋਜ਼ ਤਾਂ ਤੁਹਾਨੂੰ ਦਿਖਾ ਦਿੰਦੀ ਆ, ਹਨਾ।
ਬਸ ਫਟਾਫਟ ਇੱਧਰੋਂ ਆਪਣੇ ਰਾਜਮਾ ਬਣ ਜਾਣਗੇ, ਉਬਲ ਜਾਣਗੇ, ਉਨੀ ਦੇਰ ਮੈਂ ਚਾਹ ਪੀ ਲੂੰਗੀ। ਚਾਹ ਪੀਣ ਸਾਰ ਆਪਾਂ ਪੋਹੇ ਨੂੰ ਤੜਕਾ ਲਾ ਦਾਂਗੇ, ਪੋਹੇ ਨੂੰ ਤੜਕਾ ਲਾਉਣ ਸਾਰ ਆਪਾਂ ਚਾਵਲ ਵੀ ਭਿਉਂ ਦਿੰਦੇ ਨਾਲ, ਫਟਾਫਟ ਖਾਣਾ ਬਣ ਜਾਣਾ। ਆਏ ਹਾਏ, ਮੈਂ ਤੁਹਾਨੂੰ ਕੀ ਦੱਸਾਂ, ਓਹੋ, ਇਹ ਤਾਂ ਅਚਾਰ ਆ ਗਿਆ। ਮੈਂ ਤਾਂ ਹੀ ਭੁੱਲ ਜਾਂਦੀ ਆ, ਆਪਦੇ ਘਰੇ ਹੀ ਡੱਬੇ ਭੁੱਲ ਜਾਂਦੀ ਆ, ਦੱਸੋ। ਆਏ ਹਾਏ, ਚੱਲ ਵੇ ਤੂੰ ਉੱਧਰ ਚੱਲ, ਤੂੰ ਮੂਹਰੇ ਆ ਜਾ। ਹਾਂ, ਮੈਂ ਤਾਂ ਆਪਣੇ ਘਰੇ ਹੀ ਭੁੱਲ ਜਾਂਦੀ ਆ ਕਿ ਚਾਵਲ ਦਾ ਡੱਬਾ ਕਿਹੜਾ ਹੈ ਤੇ ਉਹ ਵਾਲਾ ਕਿਹੜਾ। ਬਸ ਪਤਾ ਪੌਣਾ ਗਲਾਸ ਹੀ ਬਣਾਵਾਂਗੇ ਚਾਵਲਾਂ ਦਾ, ਜ਼ਿਆਦਾ ਨਹੀਂ ਬਣਾਉਂਦੀ, ਫਿਰ ਪਤਾ ਵੇਸਟ ਜਾਂਦੇ ਆ। ਆ ਦੇ ਬਸ ਲੈ, ਇੰਨੇ ਕੁ ਬਣਾਉਂਗੇ, ਲੋੜ ਉੱਤੇ ਸਵੇਰੇ ਬਣਾ ਲਾਂਗੇ, ਹਨਾ ਵੀ? ਕਿ ਇੱਕ ਬਣਾ ਲਾਂ? ਇੱਕ ਅੱਧਾ ਹੀ ਬਣਾ ਲੈਂਦੀ ਆ, ਕੀ ਲੋੜ ਐ ਹਨਾ। ਐਨਾ ਸੱਚੀਆਂ ਇਹਨੂੰ ਭਿਉਂ ਦਿੰਦੇ ਆ, ਢੱਕਣ ਲਾ ਦਿੰਦੇ ਆ। ਤੇਲ ਪਾਤਾ ਨਾ ਮੈਂ ਮਾੜਾ ਜਿਹਾ, ਕਿ ਨਹੀਂ ਪਾਇਆ? ਭੁੱਲ ਗਈ, ਭੁੱਲ ਗਈ ਕਿ ਪਾਤਾ? ਹੁਣ ਤੁਹਾਨੂੰ ਕੀ ਪਤਾ ਚੱਲੂਗਾ ਜੇ ਪਾ ਵੀ ਦਿੱਤਾ। ਇਹ ਆ ਲਓ। ਹੁਣ ਬਸ ਮੈਂ ਖਾਣਾ ਖੂਣਾ ਬਣਾ ਕੇ ਜਾਊਂਗੀ, ਜਿਵੇਂ ਤੁਹਾਨੂੰ ਮੈਂ ਸਵੇਰੇ ਦੱਸਿਆ ਸੀਗਾ। ਕੰਮ ਤਾਂ ਚੱਲਦੇ ਹੀ ਰਹਿੰਦੇ ਆ ਦੋਸਤੋ। ਕੰਮ ਨਿਬੇੜੋ ਤਾਂ ਫਟਾਫਟ ਨਿਬੜ ਜਾਂਦਾ, ਨਾ ਨਿਬੇੜੋ ਤਾਂ ਪਿਆ ਹੀ ਰਹਿੰਦਾ। ਤੁਹਾਨੂੰ ਮੈਂ ਦੱਸਾਂ, ਆ ਸਾਰੇ ਦੇਖੋ ਆਲਤੂ ਫਾਲਤੂ ਸਾਰੇ ਭਾਂਡੇ ਕੀ, ਡੱਬੇ ਕੀ, ਸਭ ਚੀਜ਼ਾਂ ਮੈਂ ਰੱਖਤੀ ਆਹ ਟੋਕਰੀ ਸਟੋਰ ਰੂਮ ਚੋਂ, ਇਹ ਦੋ ਵਾਲੀ ਰੱਖਤੀ। ਇੱਥੇ ਬਾਹਲਾ ਹੀ ਖਲਾਰਾ ਖਿਲਰਿਆ ਪਿਆ ਸੀ। ਐਂ ਚੱਲਦਾ ਰਹਿੰਦਾ ਭਾਈ ਘਰ ਦਾ ਤਾਂ, ਹੈ ਨਾ। ਚਲੋ ਮੈਂ ਦੁੱਧ ਕੱਢ ਲਿਆਵਾਂ ਹੁਣ, ਹਨਾ, ਕਿ ਨਾਲ ਚੱਲਣਾ ਤੁਸੀਂ? ਆ ਜਾਓ ਫਿਰ। ਮਿੱਠੂ ਸਾਰਾ ਦਿਨ ਨਾ ਸਾਡਾ ਫਰਿੱਜ ਕੋਲ ਹੀ ਬੈਠਾ ਰਹਿੰਦਾ ਹੈ, ਹੈ ਨਾ ਮਿੱਠੂ? ਮਿੱਠੂ, ਤੁਸੀਂ ਫਰਿੱਜ ਕੋਲ ਬੈਠੇ ਰਹਿੰਦੇ ਹੋ? ਉੱਥੇ ਚਲੋ, ਉੱਥੇ ਚਲੋ, ਦੁੱਧ ਕੱਢਣ ਦਿਓ ਮੈਨੂੰ। ਅਜੇ ਮਲਾਈ ਵੀ ਕੱਢਣੀ ਹੈ। ਦੇਖ, ਆ ਜਾਓ ਜੀ, ਪੀ ਲਓ ਚਾਹ, ਪੀ ਲਓ ਤੁਸੀਂ ਸਾਰੇ ਜਣੇ। ਠੀਕ ਬਣੀ ਹੈ, ਪਰ ਠੀਕ ਠੀਕ ਬਣੀ ਹੈ। ਕਈ ਵਾਰ ਤਾਂ ਆਪਦੇ ਹੱਥ ਦੀ ਵੀ ਨਹੀਂ ਮੈਨੂੰ ਚਾਹ ਸਵਾਦ ਲੱਗਦੀ। ਐਵੇਂ ਦੁੱਧ ਕਾਹਨੂੰ ਵੇਸਟ ਕਰਨਾ, ਵਿੱਚ ਹੀ ਪਾ ਦਿੰਦੇ ਆ। ਚੱਲ ਵੇ ਤੂੰ ਵੀ ਉੱਧਰ। ਪਤਾ ਕੀ ਹੈ, ਸਵੇਰੇ ਹੁਣ ਆਪਾਂ ਦਿਨ ਛੋਟੇ, ਸਫਾਈ ਕਰਨੀ, ਘਰ ਦਾ ਕੰਮ ਹੋਰ ਚੱਕਾ ਧਰੀ ਦਾ ਕਰਨਾ। ਫਿਰ ਮੈਂ ਤੁਹਾਨੂੰ ਦੱਸਾਂ, ਮੈਂ ਇੱਕ ਗੱਲ ਹੋਰ ਵੀ ਕਰਦੀ ਹਾਂ ਅੱਜ ਕੱਲ੍ਹ, ਜਿਵੇਂ ਕੋਈ ਫਾਲਤੂ ਆਲਤੂ ਸਮਾਨ ਮੈਂ ਕੱਢ ਲਿਆ, ਜਿੰਨਾ ਜ਼ਰੂਰਤ ਉੱਥੇ ਇੰਨਾ ਹੀ ਰੱਖਦੀ ਹਾਂ, ਬਾਕੀ ਸਾਰਾ ਆਪਣੇ ਕਪਬੋਰਡਾਂ ਦੇ ਵਿੱਚ ਰੱਖ ਦਿੰਦੀ ਹਾਂ। ਕਮਰਿਆਂ ਦੇ ਵਿੱਚ ਵੀ ਫਾਲਤੂ ਆਲਤੂ ਸਮਾਨ ਸਾਰਾ ਚੱਕ ਦਿੰਦੀ ਹਾਂ ਮੈਂ। ਕੋਈ ਐਸੀ ਚੀਜ਼ ਨਹੀਂ ਰੱਖਦੀ ਮੈਂ ਕਿ ਜਿਹਦੇ ਨਾਲ ਸਾਡਾ ਖਲਾਰਾ ਨਜ਼ਰ ਆਵੇ। ਸਭ ਤੋਂ ਪਹਿਲਾਂ ਨਾ, ਹੁਣ ਜਿਵੇਂ ਸਵੇਰੇ ਉੱਠ ਗਈ ਮੈਂ ਤੇ ਉੱਠ ਕੇ ਚਾਹ ਪਾਣੀ ਪੀ ਲਿਆ, ਹੈ ਨਾ, ਨਾਸ਼ਤੇ ਦੀ ਤਿਆਰੀ ਉੱਠ ਕੇ ਕਰ ਲਈ, ਕਿਚਨ ਸਾਫ਼ ਕਰ ਲਈ, ਪਾਣੀ ਭਰ ਲਿਆ। ਫਿਰ ਉਸ ਤੋਂ ਬਾਅਦ ਮੈਂ ਕੀ ਕਰਦੀ ਹਾਂ, ਮੈਂ ਨਾ ਆਪਣਾ ਕੀ ਨਾਮ ਲੈਂਦੇ ਆ, ਨਾਸ਼ਤੇ ਦੀ ਤਿਆਰੀ ਕਰਕੇ ਫਿਰ ਮੈਂ ਸਾਰਾ ਚੱਕਾ ਧਰੀ ਦਾ ਕੰਮ ਕਰ ਲੈਂਦੀ ਹਾਂ। ਕਰਨ ਤੋਂ ਬਾਅਦ ਫਿਰ ਦੇਖ ਲਓ ਨਾਸ਼ਤਾ ਬਣਦਾ ਹੈ, ਹਨਾ। ਫਿਰ ਆਪਣੀ ਜਿਵੇਂ ਸ਼ਾਰਟ ਵੀਡੀਓ, ਕੋਸ਼ਿਸ਼ ਇਹੀ ਹੁੰਦੀ ਤਾਜ਼ੀ ਸ਼ਾਰਟ ਵੀਡੀਓ ਬਣਾ ਕੇ ਪਾਵਾਂ। ਫਿਰ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਜਿਵੇਂ ਨਾਸ਼ਤਾ ਨੁਸ਼ਤਾ ਕਰਕੇ ਚਲੇ ਜਾਂਦੇ ਆ, ਹਨਾ, ਫਿਰ ਉਸ ਤੋਂ ਬਾਅਦ ਮੈਂ ਸਾਰਾ ਰਸੋਈ ਦਾ ਸਮੇਟਦੀ ਹਾਂ। ਰਸੋਈ ਦਾ ਸਮੇਟ ਕੇ, ਭਾਂਡੇ ਮਾਂਜ ਕੇ, ਤੇ ਰੋਜ਼ ਰੋਜ਼ ਤਾਂ ਨਹੀਂ ਨਾ ਮੈਂ ਸ਼ੇਅਰ ਕਰ ਸਕਦੀ ਤੁਹਾਡੇ ਨਾਲ, ਫਿਰ ਕਰਕੇ ਫਿਰ ਉਸ ਤੋਂ ਬਾਅਦ ਤੁਸੀਂ ਦੇਖ ਲਓ ਸਾਰਾ ਵੀ ਆਪਣਾ ਜਿਹੜਾ ਕੰਮ ਹੈਗਾ, ਹਨਾ, ਤੇ ਜਿਹੜਾ ਆ ਪੱਤੇ ਤੋੜ ਕੇ ਲਿਆਈ ਹਾਂ ਮੈਂ। ਹੁਣ ਜਿਵੇਂ ਆਪਣਾ ਹੋ ਗਿਆ ਅੰਦਰ ਵਾਲੇ ਕੰਮ ਹੋ ਗਏ, ਹਨਾ, ਤੇ ਡਸਟਿੰਗ ਵਾਲੇ ਹੋ ਗਏ, ਉਹ ਕਰ ਲੈਂਦੀ ਆ ਝਾੜੂ ਲਾਉਣ ਤੋਂ ਬਾਅਦ। ਪਹਿਲਾਂ ਝਾੜੂ ਲਾ ਲੈਂਦੀ ਕਿਚਨ ਦਾ ਕਰਕੇ, ਫਿਰ ਉਸ ਤੋਂ ਬਾਅਦ ਡਸਟਿੰਗ ਦਾ ਕਰ ਲੈਂਦੀ ਆ। ਫਿਰ ਇੱਕ ਦੋ ਜਿਵੇਂ ਆਪਣੇ ਛੋਟੇ ਮੋਟੇ ਕੱਪੜੇ ਕੋਈ ਧੋਣ ਵਾਲਾ, ਉਹ ਧੋ ਲੈਂਦੀ ਆ। ਧੋਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਜਿਹੜਾ ਪੋਚਾ ਲਾਉਣ ਵਾਲਾ, ਪੋਚਾ ਲਾ ਕੇ ਮੁੱਠੀ 'ਚ, ਇਹ ਮੈਂ ਤਾਂ ਬੰਦ ਮੁੱਠੀ ਕੀਤੀ ਹੈ। ਫਿਰ ਉਸ ਤੋਂ ਬਾਅਦ ਮੈਂ ਨਹਾ ਲੈਂਦੀ ਹਾਂ। ਨਹਾਉਣ ਤੋਂ ਬਾਅਦ ਫਿਰ ਆਏਂ ਆ ਵੀ ਦਾਲ ਸਬਜ਼ੀ ਆਪਣੀ ਰਾਤ ਦੀ ਹੁੰਦੀ ਹੈ। ਇਹ ਰੂਟੀਨ ਬਣਾਈ ਹੈ ਹੁਣ ਮੈਂ, ਠੀਕ ਹੈ? ਸਹੀ ਕੀਤਾ ਨਾ ਮੈਂ? ਦੱਸ ਦਿਓ। ਹਰੇਕ ਚੀਜ਼ ਭਾਈ ਜ਼ਰੂਰੀ ਹੋ ਜਾਂਦੀ ਕਰਨੀ, ਹੈ ਨਾ? ਰੋਟੀ ਪਾਣੀ, ਫਿਰ ਆਪਣਾ ਕੀ ਨਾਮ ਲੈਂਦੇ ਨੇ, ਕੜਛੀ ਲਈ, ਕੜਛੀ ਆ ਪਈ ਸੀ, ਆਹੀ ਲਾ ਲੈਂਦੇ ਆ, ਹਨਾ? ਜੁੱਠੀ ਕਾਹਦੇ ਵਾਸਤੇ ਕਰਨੀ ਹੈ? ਭਾਂਡੇ ਜਿੰਨੇ, ਖਲਾਰਾ ਜਿੰਨਾ ਆਪਣਾ ਘੱਟ ਹੁੰਦਾ ਘਰ ਦੇ ਵਿੱਚ, ਤੇ ਓਨਾ ਹੀ ਆਪਣੇ ਕਮਰੇ 'ਚ ਵੀ ਖਲਾਰਾ ਭਾਂਡਿਆਂ ਦਾ ਘੱਟ ਹੁੰਦਾ। ਜਿੰਨੇ ਭਾਂਡੇ ਲੋੜ ਹੈ ਬਸ ਓਨੇ ਰੱਖੇ ਹੋਏ ਨੇ, ਬਾਕੀ ਸਭ ਚੱਕ ਤੇ ਪਤੀਲਿਆਂ 'ਚ ਪਤੀਲੇ ਪਾ ਕੇ ਰੱਖ ਤੇ, ਤੇ ਕੜਾਹੀਆਂ 'ਚ ਕੜਾਹੀ, ਇੱਕੋ ਹੀ ਦੋ ਹੀ ਹੈ ਮੇਰੇ ਕੋਲ ਕੜਾਹੀਆਂ, ਜ਼ਿਆਦਾ ਤਾਂ ਹੈ ਨਹੀਂ, ਹੈ ਨਾ? ਤੇ ਬਸ ਇਸ ਤਰ੍ਹਾਂ ਕਰਦੀ ਹਾਂ ਮੈਂ। ਜਿੰਨਾ ਅਸੀਂ ਖਲਾਰਾ ਪਾਉਂਦੇ ਹਾਂ, ਓਨਾ ਹੀ ਖਲਾਰਾ ਪੈ ਜਾਂਦਾ। ਪਹਿਲਾਂ ਪਾਵਾਂਗੇ ਹਲਦੀ। ਤੁਹਾਡੇ ਨਾਲ ਮੈਂ ਕਿੰਨੀ ਵਾਰ ਤਾਂ ਸ਼ੇਅਰ ਕੀਤਾ ਨਾ ਪੋਹਾ, ਹੈ ਨਾ? ਬਸ ਐਂ ਸਿੰਪਲ ਜਿਹਾ ਹੀ ਬਣਾਉਂਦੀ ਹਾਂ ਮੈਂ। ਹਲਕੀ ਜਿਹੀ ਬਸ ਮਿਰਚ ਪਾ ਦੂੰਗੀ, ਜ਼ਿਆਦਾ ਨਹੀਂ ਪਾਉਂਦੀ, ਹੈ ਨਾ? ਫਿਰ ਆ ਪੋਹਾ ਤਾਂ ਭਿੱਜੇ ਹੀ ਪਏ, ਪਾ ਦੂੰਗੀ ਇਹਦੇ ਵਿੱਚ। ਹੋਰ ਮਾਲਕ ਤੰਦਰੁਸਤੀ ਦੇਵੇ ਹਮੇਸ਼ਾ ਸਭ ਨੂੰ, ਸਭ ਨੂੰ ਤੰਦਰੁਸਤੀ ਦੀ ਲੋੜ ਹੈ। ਤੁਸੀਂ ਵੀ ਸਾਰੇ ਜਣੇ ਦੁਆ ਮੰਗਿਆ ਕਰੋ, ਚੰਗਾ? ਮੰਗਦੇ ਤਾਂ ਹੋ, ਇਹ ਤਾਂ ਮੈਂ ਚਲੋ ਕਹਿਣ ਦਾ ਫਰਜ਼ ਹੈ ਮੇਰਾ, ਹਨਾ? ਕਹਿ ਤਾਂ ਸਕਦੀ ਹਾਂ ਨਾ ਮੈਂ ਤੁਹਾਨੂੰ ਸਾਰਿਆਂ ਨੂੰ। ਹੁਣ ਲਾਈਵ ਆਵਾਂ ਤਾਂ ਭਾਈ ਗੱਲਾਂ ਬਾਤਾਂ ਕਰ ਲਈਏ ਆਪਾਂ, ਹਨਾ? ਪਤਾ ਨਹੀਂ ਮੇਰਾ ਲਾਈਵ ਤੋਂ ਇਹੋ ਜਿਹਾ ਮਨ ਮੁੜਿਆ, ਮੇਰਾ ਜੀ ਨਹੀਂ ਕਰਦਾ ਹੁਣ ਲਾਈਵ ਆਉਣ ਨੂੰ, ਸੱਚ ਦੱਸ ਰਹੀ ਹਾਂ ਮੈਂ। ਪਤਾ ਨਹੀਂ ਕੀ ਹੋ ਗਿਆ ਮੈਨੂੰ। ਅੱਗੇ ਚੰਗੀ ਭਲੀ ਸਵੇਰੇ ਹੀ ਲਾਈਵ ਆ ਜਾਂਦੀ ਸੀ, ਹੁਣ ਕਿਹੜਾ ਕੋਈ ਗਰਮੀ ਹੈ ਆਪਣੀ, ਹੈ ਨਾ? ਲੈ ਭਾਈ, ਇਹਦੇ 'ਚ ਬਸ ਨਿੰਬੂ ਨਿਚੋੜ ਦੂੰਗੀ ਇੱਕ, ਤੇ ਇਹਦੇ 'ਚ ਥੋੜਾ ਜਿਹਾ ਹਰਾ ਧਨੀਆ ਪਾ ਦੂੰਗੀ, ਬਸ ਬਣ ਗਿਆ ਪੋਹਾ। ਹੋਰ ਕੀ, ਪੋਹੇ ਨੂੰ ਮੰਤਰ ਥੋੜੀ ਪੜ੍ਹਨੇ ਆਪਾਂ, ਹੈ ਨਾ ਵੀ? ਮੇਰਾ ਨਾ ਸੱਚ ਦੱਸਾਂ, ਜਿਵੇਂ ਮਨੀਤਾ ਜੀ ਦਾ, ਹੈਲੋ ਮਨੀਤਾ ਜੀ, ਹੈਲੋ, ਆਪਦੀ ਸਿਹਤ ਦਾ ਧਿਆਨ ਰੱਖਿਓ, ਤੇ ਕਿਉਂਕਿ ਤੁਸੀਂ ਵੀ ਬਿਮਾਰ ਹੋ ਕੇ ਹਟੇ ਹੋ, ਐਂ ਹੋ ਜਾਂਦਾ ਸਰੀਰ ਆਪਣਾ, ਹੈ ਨਾ? ਤੇ ਜਿਵੇਂ ਮੈਸੇਜ ਆਉਂਦਾ, ਤੁਸੀਂ ਲਾਈਵ ਆ ਰਹੇ ਹੋ, ਲਾਈਵ ਆ ਰਹੇ ਹੋ, ਮੈਂ ਕੀ ਕਰਾਂ, ਮੇਰੇ ਕੋਲ ਲਾਈਵ ਆਇਆ ਹੀ ਨਹੀਂ ਜਾਂਦਾ, ਟਾਈਮ ਹੀ ਨਹੀਂ ਲੱਗਦਾ ਮੈਨੂੰ ਲਾਈਵ ਆਉਣ ਦਾ, ਕਰਾਂ ਤਾਂ ਕਰਾਂ ਕੀ, ਹੈ ਨਾ?
ਮੈਂ ਕਿਹਾ ਪੋਹਾ ਬਣਾਤਾ, ਪੋਹਾ ਬਣਾਤਾ ਮੈਂ ਕਿਹਾ, ਤੇ ਇਹਦੇ ਵਿੱਚ ਨਿੰਬੂ ਪਾ ਦਿੰਦੀ ਆ। ਆ ਦੇਖੋ, ਤੁਹਾਨੂੰ ਦਿਖਾ ਦਿੰਦੀ ਆ ਮੈਂ ਕਿਹੋ ਜਿਹਾ ਰੰਗ ਆਇਆ ਪੋਹੇ ਦਾ। ਆ ਦੇਖੋ, ਓਏ ਹੋਏ, ਇੱਕ ਤਾਂ ਨਾ ਮੇਰਾ ਸਟੈਂਡ ਨਾ ਇਹਨਾਂ ਨੇ ਇੱਕ ਵਾਰੀ ਸੈੱਟ ਕੀਤਾ ਸੀ, ਮੁੜ ਕੇ ਹੁੰਦਾ ਹੀ ਨਹੀਂ। ਆ ਦੇਖੋ ਕਿੰਨਾ, ਬਸ ਇਹਦੇ ਵਿੱਚ ਨਿੰਬੂ ਪਾਵਾਂਗੇ ਆਪਾਂ ਤੇ ਹਿਲਾਵਾਂਗੇ ਬਸ। ਜਦੋਂ ਆਪਦੀ ਹੈਲਥ ਠੀਕ ਨਾ ਨਾ ਹੋਵੇ, ਚੂੜੀਆਂ ਵੀ ਨਹੀਂ ਪਾਈਆਂ ਜਾਂਦੀਆਂ। ਦੇਖ ਲਓ, ਮੈਂ ਇੱਕੋ ਹੀ ਚੂੜੀ ਪਾਈ ਹੈ। ਆ ਦੇਖ ਲਓ, ਆਪਣਾ ਪੋਹਾ ਦੇਖ ਲਓ ਕਿੰਨਾ ਵਧੀਆ ਖਿੜਿਆ ਫਿਰ, ਐਨ ਵਧੀਆ ਬਣਿਆ। ਹੁਣ ਆਉਣਗੇ ਥੋੜੀ ਦੇਰ ਤੱਕ, ਪੋਹਾ ਖਾਣਾ ਪੋਹਾ ਖਾ ਲੈਣਗੇ, ਤੇ ਉਨੀ ਦੇਰ ਚ ਆਪਣਾ ਇਹ ਸਮਾਨ ਬਣ ਜਾਊਗਾ, ਹੈ ਨਾ। ਸਵੇਰੇ ਲੱਗ ਜਾਓ ਦੁਪਹਿਰ ਦਾ, ਦੁਪਹਿਰੇ ਲੱਗ ਜਾਓ ਸ਼ਾਮ ਦਾ, ਸ਼ਾਮ ਦਾ ਲੱਗ ਜਾਓ ਫਿਰ ਅਗਲੇ ਦਿਨ ਸਵੇਰ ਦਾ। ਢੱਕ ਦਿੰਨੀ ਹੈ ਇਹਨੂੰ, ਹਨਾ। ਹੁਣ ਤੁਸੀਂ ਦੇਖ ਲਓ, ਸਾਰਾ ਇਸ ਟਾਈਮ ਕੰਮ ਕਰਕੇ ਫੇਰ ਮੈਂ ਬਹਿ ਜਾਂਦੀ ਆ, ਫੇਰ ਨਹੀਂ ਮੈਂ ਕਰਦੀ, ਖਾਣਾ ਪੀਣੇ ਦਾ ਕੰਮ ਨਿਬੇੜਦੀ ਆ। ਜੇ ਆ ਜਾਂਦੇ ਆ ਫਿਰ ਮੈਂ ਇਹਨਾਂ ਨੂੰ ਕਹਿੰਦੀ ਅਗਰ ਰਾਊਂਡ ਲਾਣਾ ਹੈ ਤਾਂ ਅਸੀਂ ਲਾ ਜਾਂਦੇ ਆ, ਹਨਾ। ਐ ਕਰ ਲੈਂਦੀ ਮਾੜਾ ਜਿਹਾ। ਦੁਪੱਟੇ ਦੇ ਵੀ ਨਾ ਸਹੀ ਸਟਾਈਲ ਹੋ ਜਾਂਦੇ ਆ। ਆ ਦੇਖੋ, ਐ ਸੋਹਣਾ ਲੱਗਦਾ ਥੋੜਾ ਜਿਹਾ। ਆਏ ਨਾ ਮੈਨੂੰ ਐ ਸਿੱਧੇ ਜਿਹੇ ਐ ਅੱਛਾ ਨਹੀਂ ਲੱਗਦੇ, ਪਤਾ ਨਹੀਂ ਕਿਉਂ। ਕਈ ਤਾਂ ਐਂ ਬਸ ਕੋਈ ਸੂਟ ਫਿਟਿੰਗ ਵਾਲਾ ਹੋਵੇ ਫੇਰ ਸੋਹਣਾ ਲੱਗਦਾ। ਚਲੋ ਜੀ, ਓਕੇ ਜੀ, ਬਾਏ ਬਾਏ। ਚਾਹ ਪੀ ਲਓ ਤੁਸੀਂ ਤੇ ਆਪਾਂ ਵਲੋਗ ਪਾ ਦਿੰਦੇ ਆ, ਤੁਹਾਡੇ ਕੋਲ ਪਹੁੰਚ ਜਾਂਦੇ ਆ। ਤੇ ਬਸ ਤੁਹਾਨੂੰ ਪਤਾ ਹੀ ਰਾਜਮਾ ਦਾ ਤੜਕਾ ਮੈਂ ਲਾ ਹੀ ਦੇਣਾ, ਉਹ ਸ਼ਾਰਟ ਵੀਡੀਓ 'ਚ ਪਾ ਦੇਣੀ ਹੈ, ਹਨਾ। ਤੇ ਪੋਹਾ ਆਪਣਾ ਬਣ ਚੁੱਕਿਆ, ਚਾਵਲ ਆਪਾਂ ਭਿਓ ਕੇ ਰੱਖਤੇ, ਆਟਾ ਆਪਣਾ ਗੁੰਨਿਆ ਪਿਆ, ਚਾਰ ਭਾਂਡੇ ਮਾਂਜ ਕੇ ਫਿਰ ਉਸ ਤੋਂ ਬਾਅਦ ਫਟਾਫਟ ਤੜਕਾ ਲਾ ਦੇਣਾ ਮੈਂ ਇਹਨੂੰ ਰਾਜਮਾ ਨੂੰ। ਰਾਜਮਾ ਨੂੰ ਤੜਕਾ ਲਾ ਕੇ ਉਸੇ ਫਰਾਈ ਪੈਨ ਦੇ ਵਿੱਚ ਹੀ ਆਪਾਂ ਭਾਈ ਉਹ ਕਰ ਦੇਣਾ, ਕੀ ਨਾਮ ਲੈਂਦੇ, ਚਾਵਲ ਰੱਖ ਦੇਣੇ ਆ। ਤੇ ਬਸ ਭਾਂਡੇ ਮਾਂਜਦੇ ਨੇ, ਹੋ ਗਿਆ ਕੰਮ ਆਪਣਾ। ਚਾਹ ਦਾ ਕੱਪ ਭਰ ਕੇ ਪੀ ਰਹੀ ਹਾਂ, ਆਜੋ ਤੁਸੀਂ ਵੀ, ਤੁਹਾਡੇ ਨਾਮ ਦੀ ਚਾਹ ਪੀ ਰਹੀ ਹਾਂ ਮੈਂ, ਠੀਕ ਹੈ। ਮੈਂ ਤਾਂ ਤੁਹਾਨੂੰ ਸੱਚ ਦੱਸਾਂ, ਮੈਂ ਤਾਂ ਨਾ ਇੱਕਦਮ ਬਿਮਾਰ ਹੋ ਜਾਂਦੀ, ਇੱਕਦਮ, ਪਤਾ ਨਹੀਂ ਕੀ ਮਾਲਕ ਦੀ ਮਰਜ਼ੀ ਹੈ ਭਾਈ, ਇੱਕਦਮ ਢਿੱਲੀ ਹੋ ਜਾਣੀ, ਇੱਕੋ ਦਮ ਮੈਂ ਠੀਕ ਹੋ ਜਾਂਦੀ ਹਾਂ। ਟੱਚ ਵੁੱਡ, ਕਿੱਥੇ ਗਿਆ ਬੇਲਣਾ, ਆ ਰਿਹਾ ਟੱਚ ਵੁੱਡ, ਹਨਾ। ਮੇਰੇ ਪਤੀ ਤਾਂ ਹੀ ਮੇਰੀ ਪਰਵਾਹ ਨਹੀਂ ਕਰਦੇ, ਉਹਨਾਂ ਨੂੰ ਪਤਾ ਹੈ। ਮੈਂ ਕਹਿ ਦਿੰਦੀ ਨਾ ਡਾਕਟਰ ਨੂੰ ਦਿਖਾ ਲਓ, ਉਹਨਾਂ ਨੂੰ ਪਤਾ ਚੱਲ ਜਾਂਦਾ ਹੈ। ਤੇ ਕਹਿੰਦੇ ਮੈਨੂੰ ਤਾਂ ਪਤਾ ਤੇਰਾ ਮੌਸਮ ਦੇ ਹਿਸਾਬ ਨਾਲ ਤੂੰ ਠੀਕ ਹੋ ਜਾਏਂਗੀ। ਚਲੋ ਜੀ, ਓਕੇ, ਬਾਏ ਬਾਏ। ਆਪਾਂ ਸਵੇਰੇ ਮਿਲਾਂਗੇ, ਹੁਣ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤੇ ਸਾਰਿਆਂ ਨੂੰ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਐਦਾਂ ਹੀ ਬਣੇ ਰਹੋ, ਪਿਆਰ ਦਿੰਦੇ ਰਹੋ, ਪਿਆਰ ਲੈਂਦੇ ਰਹੋ, ਠੀਕ ਹੈ। ਓਕੇ ਜੀ, ਬਾਏ ਬਾਏ, ਬਾਏ ਬਾਏ।